ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਬਾਲ ਲੀਲਾ ਦੇ ਅਤੇ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਕਰੋਂਦੇ ਦੇ ਦਾਤਨ ਕਰਕੇ ਧਰਤੀ ਦੇ ਵਿੱਚ ਗੱਡਿਆ ਸੀ ਤੇ ਉਸ ਦਾ ਦਰਖਤ ਵੀ ਬਣਿਆ, ਉਸ ਦੇ ਵੀ ਦਰਸ਼ਨ ਕਰਾਵਾਂਗੇ। ਅੱਜ ਇਸ ਗੁਰਦੁਆਰਾ ਸਾਹਿਬ ਜੀ ਦੇ ਖੁਦ ਵੀ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਇਸ ਵੀਡੀਓ ਦੇ ਜ਼ਰੀਏ ਦਰਸ਼ਨ ਕਰਾਉਣੇ ਆ, ਤਾਂ ਇਤਿਹਾਸ ਵੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਆਪਾਂ ਪੂਰਾ ਸਾਂਝਾ ਕਰਾਂਗੇ। ਆਓ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਬਾਲ ਲੀਲਾ ਦੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਾਂ ਆਓ ਜਾਣਦੇ ਹਾਂ ਆਪਾਂ ਹੁਣ ਇੱਥੋਂ ਦੇ ਗੁਰਦੁਆਰਾ ਸਾਹਿਬ ਜੋ ਕਿ ਬਾਲ ਲੀਲਾ ਦਾ ਇਤਿਹਾਸ ਕੀ ਹੈ। ਤੁਸੀਂ ਵੈਸੇ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਪੂਰਾ ਇਤਿਹਾਸ ਲਿਖਿਆ ਵੀ ਨਜ਼ਰ ਆ ਰਿਹਾ ਹੈ ਔਰ ਆਪਾਂ ਵੀ ਇਸ ਇਤਿਹਾਸ ਨੂੰ ਜਿਹੜਾ ਉਹ ਪੜ੍ਹਿਆ ਔਰ ਤੁਹਾਡੇ ਨਾਲ ਫਿਰ ਤੋਂ ਜਿਹੜਾ ਉਹ ਸਾਂਝਾ ਕਰਨ ਜਾ ਰਹੇ ਹਾਂ। ਗੁਰਦੁਆਰਾ ਬਾਲ ਲੀਲਾ ਦਾ ਇਤਿਹਾਸ ਹੈ ਕਿ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਜੀ ਜੋ ਕਿ ਪਟਨਾ ਸਾਹਿਬ ਵਿਖੇ ਸਥਿਤ ਹੈ। ਤਾਂ ਦੱਸ ਦਈਏ ਕਿ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਪਨ ਸਮੇਂ ਰਾਜਾ ਫਤਿਹ ਚੰਦ ਮੈਣੀ ਦੇ ਮਹਿਲਾਂ ਵਿੱਚ ਆਪਣੇ ਬਾਲ ਸਾਥੀਆਂ ਨਾਲ ਖੇਡਣ ਆਇਆ ਕਰਦੇ ਸਨ। ਰਾਣੀ ਵਿਸ਼ੰਭਰਾ ਦੇਵੀ ਜੀ ਉਹਨਾਂ ਨੂੰ ਹਰ ਰੋਜ਼ ਖੇਡਾਂ ਖੇਡਦੇ, ਅਨੇਕ ਪ੍ਰਕਾਰ ਦੇ ਚੋ ਚੋਜ ਕਰਦਿਆਂ ਅਤੇ ਉਹਨਾਂ ਦੇ ਰੂਹਾਨੀ ਮਨਮੋਹਨ ਸਰੂਪ ਨੂੰ ਦੇਖ ਕੇ ਇੱਛਾ ਪ੍ਰਗਟ ਕਰਦੀ ਸੀ ਕਿ ਐਸਾ ਲਾਲ ਮੇਰੇ ਘਰ ਵੀ ਹੋਵੇ। ਘਟ ਘਟ ਕੇ ਅੰਤਰ ਕੀ ਜਾਣਤ ਅੰਤਰ ਜਾਮੀ ਅਕਾਲ ਸਰੂਪ ਗੁਰੂ ਸਾਹਿਬ ਜੀ ਰਾਣੀ ਦੀ ਇੱਛਾ ਨੂੰ ਜਾਣਦੇ ਹੋਏ ਇੱਕ ਦਿਨ ਆਪਣੇ ਹਾਣੀਆਂ ਨਾਲ ਖੇਡਦੇ ਖੇਡਦੇ ਰਾਣੀ ਜੀ ਦੀ ਗੋਦ ਵਿੱਚ ਜਾ ਬੈਠੇ ਅਤੇ ਬਚਪਨ ਅਤੇ ਬਚਨ ਕੀਤਾ, ਮਾਤਾ ਜੀ, ਮੈਂ ਅੱਜ ਤੋਂ ਤੁਹਾਡਾ ਧਰਮ ਦਾ ਪੁੱਤ ਹਾਂ, ਆਪ ਜੀ ਮੇਰੇ ਧਰਮ ਦੇ ਮਾਤਾ ਜੀ ਹੋ। ਗੁਰੂ ਸਾਹਿਬ ਜੀ ਦੀ ਸੋਹਣੀ ਅਤੇ ਮਨਮੋਹਣੀ ਆਵਾਜ਼ ਨੂੰ ਸੁਣ ਕੇ ਰਾਣੀ ਜੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਅਤੇ ਕਹਿਣ ਲੱਗੇ, ਮੇਰੀ ਇੱਛਾ ਸੀ ਕਿ ਮੇਰੇ ਘਰ ਵੀ ਆਪ ਜੀ ਵਰਗਾ ਲਾਲ ਹੋਵੇ ਤਾਂ ਜੋ ਸਾਡੀ ਸੰਸਾਰ ਸੰਸਾਰ ਨਾਲ ਸਾਂਝ ਪੈ ਜਾਵੇ। ਗੁਰੂ ਸਾਹਿਬ ਜੀ ਨੇ ਇਹ ਬਚਨ ਕੀਤਾ, ਜਿੱਥੇ ਆਪ ਜੀ ਇੱਛਾ ਸੀ ਕਿ ਲਾਲ ਗੋਬਿੰਦ ਰਾਏ ਵਰਗਾ ਹੋਵੇ, ਮੇਰੇ ਵਰਗਾ ਤਾਂ ਸੰਸਾਰ ਵਿੱਚ ਮੈਂ ਹੀ ਹਾਂ, ਇਸ ਲਈ ਮੈਂ ਆਪ ਜੀ ਦਾ ਧਰਮ ਦਾ ਪੁੱਤ ਬਣਦਾ ਹਾਂ। ਮੇਰੇ ਨਾਮ ਨਾਲ ਤੁਹਾਡਾ ਨਾਮ ਵੀ ਸੰਸਾਰ ਉੱਪਰ ਸਦਾ ਅਮਰ ਰਹੇਗਾ। ਖੇਡਦਿਆਂ ਖੇਡਦਿਆਂ ਗੁਰੂ ਸਾਹਿਬ ਜੀ ਨੂੰ ਭੁੱਖ ਲੱਗੀ ਸੀ। ਰਾਣੀ ਜੀ ਨੂੰ ਕੁਝ ਛਕਾਉਣ ਲਈ ਕਿਹਾ। ਐਸੇ ਸਮੇਂ ਰਾਣੀ ਜੀ ਦੀ ਰਸੋਈ ਦੇ ਵਿੱਚ ਪੂੜੀਆਂ, ਘੁੰਗਣੀਆਂ ਅਤੇ ਕੜਾਹ ਪ੍ਰਸ਼ਾਦ ਬਣਿਆ ਹੋਇਆ ਸੀ। ਗੁਰੂ ਸਾਹਿਬ ਜੀ ਨੇ ਆਪ ਛਕਿਆ ਅਤੇ ਆਪਣੇ ਹਾਣੀਆਂ ਨੂੰ ਵੀ ਛਕਾਇਆ। ਸਮਾਂ ਪਾ ਕੇ ਜਦੋਂ ਗੁਰੂ ਸਾਹਿਬ ਜੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਚੱਲੇ ਤਾਂ ਰਾਣੀ ਜੀ ਨੇ ਪੁੱਛਿਆ, ਆਪ ਜੀ ਦੇ ਦਰਸ਼ਨ ਕਿਸ ਤਰ੍ਹਾਂ ਹੋਇਆ ਕਰਨਗੇ? ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਪੂੜੀਆਂ, ਘੁੰਗਣੀਆਂ ਅਤੇ ਕੜਾਹ ਪ੍ਰਸ਼ਾਦ ਬੱਚਿਆਂ ਨੂੰ ਵਰਤਾਇਆ ਕਰੋ, ਅਸੀਂ ਬੱਚਿਆਂ ਵਿੱਚ ਹਾਜ਼ਰ ਨਾਜ਼ਰ ਰਹਾਂਗੇ। ਉਸ ਦਿਨ ਤੋਂ ਇਹੀ ਪਰੰਪਰਾ ਚਲਦੀ ਆ ਰਹੀ ਹੈ। ਹਰ ਰੋਜ਼ ਗੁਰਬਾਣੀ ਦੇ ਭੋਗ ਉਪਰੰਤ ਪੂੜੀਆਂ, ਘੁੰਗਣੀਆਂ ਅਤੇ ਕੜਾਹ ਪ੍ਰਸ਼ਾਦ ਬੱਚਿਆਂ ਨੂੰ ਵਰਤਾਇਆ ਜਾਂਦਾ ਹੈ। ਇਤਿਹਾਸ ਮੁਤਾਬਕ ਗੁਰੂ ਜੀ ਨੇ ਕਰੋਂਦੇ ਦੀ ਦਾਤਨ ਕਰਕੇ ਜ਼ਮੀਨ ਵਿੱਚ ਗੱਡ ਦਿੱਤੀ ਅਤੇ ਬਚਨ ਕੀਤਾ ਕਿ ਦਾਤਨ ਤੋਂ ਕਰੋਂਦੇ ਦਾ ਦਰਖਤ ਬਣੇਗਾ ਅਤੇ ਸਦੀਵੀ ਕਾਲ ਵਾਸਤੇ ਹਰਿਆ ਭਰਿਆ ਰਹੇਗਾ। ਕਰੋਂਦੇ ਦਾ ਇਹ ਦਰਖਤ ਗੁਰਦੁਆਰਾ ਸਾਹਿਬ ਜੀ ਦੇ ਪਿਛਲੇ ਪਾਸੇ ਸਰਾਂ ਕੰਪਲੈਕਸ ਵਿਖੇ ਸੁਭਾਇਮਾਨ ਹੈ। ਲੋੜਵੰਦ ਪ੍ਰਾਣੀ ਜਿਨ੍ਹਾਂ ਦੇ ਘਰ ਔਲਾਦ ਨਾ ਹੋਵੇ, ਉਹ ਪਰਿਵਾਰ ਗ੍ਰੰਥੀ ਸਿੰਘ ਜੀ ਦੇ ਪਾਸੋਂ ਅਰਦਾਸ ਕਰਾ ਕੇ ਕਰੋਂਦੇ ਦਾ ਫਲ ਛਕਣ, ਗੁਰੂ ਸਾਹਿਬ ਜੀ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਇਹ ਇਤਿਹਾਸ ਸੀ ਜੋ ਕਿ ਬਾਲ ਲੀਲਾ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਜੋ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਅਤੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਹੀ ਪਰੰਪਰਾ ਜਿਹੜੀ ਚਲਦੀ ਆ ਰਹੀ ਹੈ ਤੇ ਅੱਜ ਵੀ ਤੁਹਾਡੇ ਨਾਲ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਉਹ ਵੀਡੀਓ ਸਾਂਝੀ ਕਰ ਰਹੇ ਹਾਂ ਜਿਸ ਦੇ ਵਿੱਚ ਕੜਾਹ ਪ੍ਰਸ਼ਾਦ, ਘੁੰਗਣੀਆਂ ਅਤੇ ਪੂੜੀਆਂ ਦਾ ਪ੍ਰਸ਼ਾਦ ਵੀ ਸੰਗਤਾਂ ਨੂੰ ਗੁਰਬਾਣੀ ਦੇ ਭੋਗ ਦੇ ਉਪਰੰਤ ਵਰਤਾਇਆ ਜਾਂਦਾ ਹੈ। ਅੱਗੇ ਵੀ ਇਤਿਹਾਸ ਦੀਆਂ ਕੁਝ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਹੋਰ ਵੀ ਜੋ ਕਰੋਂਦੇ ਦਾ ਜਿਹੜਾ ਦਰਖਤ ਹੈ ਪਿੱਛੇ ਲੱਗਿਆ ਹੋਇਆ, ਜੋ ਗੁਰੂ ਸਾਹਿਬ ਜੀ ਨੇ ਦਾਤਨ ਕਰਕੇ ਲਗਾਇਆ ਸੀ, ਉਹ ਅੱਜ ਵੀ ਹਰਿਆ ਭਰਿਆ, ਉਸ ਦੇ ਵੀ ਆਓ ਕਰਦੇ ਹਾਂ ਦਰਸ਼ਨ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਉਹ ਵੀ ਸਾਂਝਾ ਕਰਦੇ ਹਾਂ ਤੇ ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਪਹਿਲਾਂ ਹੀ ਸਾਂਝੀ ਕਰ ਚੁੱਕੇ ਹਾਂ। ਆਓ ਤੁਹਾਨੂੰ ਵੀ ਉਸ ਕਰੋਂਦੇ ਦੇ ਦਰਖਤ ਦੇ ਦਰਸ਼ਨ ਕਰਾਉਣੇ ਆ ਜੋ ਉਸ ਟਾਈਮ ਗੁਰੂ ਸਾਹਿਬ ਜੀ ਨੇ ਦਾਤਨ ਕਰਕੇ ਉਸ ਦਾਤਨ ਤੋਂ ਇੱਕ ਦਰਖਤ ਪੈਦਾ ਕੀਤਾ ਸੀ। ਦਰਸ਼ਨ ਕਰਾਉਂਦੇ ਆ ਉਸ ਕਰੋਂਦੇ ਦੇ ਦਰਖਤ ਦੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਾਤਨ ਕਰਕੇ ਜਿਹੜਾ ਗੱਡ ਦਿੱਤਾ ਸੀ ਅਤੇ ਉਸ ਤੋਂ ਦਰਖਤ ਜਿਹੜਾ ਬਣਿਆ ਸੀਗਾ। ਵੈਸੇ ਇਤਿਹਾਸ ਲਿਖਿਆ ਹੋਇਆ ਤੁਹਾਡੇ ਨਾਲ ਪਹਿਲਾਂ ਵੀ ਵੀਡੀਓ ਦੇ ਵਿੱਚ ਆਪਾਂ ਸਾਂਝਾ ਕਰ ਚੁੱਕੇ ਹਾਂ। ਆਓ ਤੁਹਾਨੂੰ ਦਰਸ਼ਨ ਕਰਾਉਣੇ ਆ ਉਸ ਕਰੋਂਦੇ ਦੇ ਦਰਖਤ ਦੇ। ਇਹ ਤੁਸੀਂ ਦੇਖ ਸਕਦੇ ਹੋ ਜੋ ਚਾਰ ਦੀਵਾਰੀ ਇਹ ਜਿਹੜੀ ਹੈ ਕੀਤੀ ਹੋਈ ਹੈ, ਕਵਰਿੰਗ ਕੀਤੀ ਹੋਈ ਹੈ। ਇਹ ਜੋ ਦਰਖਤ ਹੈ, ਇਹ ਜੋ ਦਰਖਤ ਹੈ ਇਹ ਕਰੋਂਦੇ ਦਾ ਦਰਖਤ ਹੈ ਅਤੇ ਇਸ ਨੂੰ ਫਲ ਵੀ ਲੱਗਿਆ ਹੋਇਆ। ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਦਾਤਨ ਕਰਕੇ ਇਸ ਕਰੋਂਦੇ ਦਾ ਦਰਖਤ ਇਸ ਨੂੰ ਲਗਾਇਆ ਸੀ। ਮੈਂ ਆਪਣੇ ਵੀਰ ਨੂੰ ਕਹਣਾ ਜ਼ੂਮ ਕਰਕੇ ਥੋੜਾ ਜਿਹਾ ਜਿਹੜਾ ਇਸ ਦਾ ਕਰੋਂਦੇ ਦਾ ਫਲ ਜਿਸ ਨੂੰ ਲੱਗਿਆ ਹੋਇਆ, ਜੋ ਉਹ ਫਲ ਤੇ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ ਕਿ ਇਹ ਦਾਤਨ ਤੋਂ ਇੱਕ ਦਰਖਤ ਬਣਿਆ ਹੈ ਤੇ ਕਿੱਡੀ ਅਪਾਰ ਕਿਰਪਾ ਉਸ ਪ੍ਰਮਾਤਮਾ ਦੀ, ਅਕਾਲ ਪੁਰਖ ਦੀ, ਵਾਹਿਗੁਰੂ ਦੀ। ਤਾਂ ਦੱਸਿਆ ਜਾ ਰਿਹਾ ਹੈ ਕਿ ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾ ਕੇ ਇਸ ਫਲ ਨੂੰ ਜੋ ਪ੍ਰਾਣੀ ਜਿਸ ਇੱਛਾ ਅਨੁਸਾਰ ਛਕਦਾ, ਉਸ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜ਼ਿਆਦਾਤਰ ਇਹ ਦਰਸਾਇਆ ਗਿਆ ਕਿ ਜਿਸ ਘਰ ਔਲਾਦ ਨਹੀਂ ਹੈ, ਉਹ ਇਸ ਕਰੌਂਦੇ ਦਾ ਫਲ ਛਕੇ ਅਤੇ ਉਸ ਦੇ ਘਰ ਮਹਾਰਾਜ ਕਿਰਪਾ ਕਰਨਗੇ। ਤੇ ਹੋਰ ਵੀ ਤੁਹਾਨੂੰ ਨੀਚੇ ਜਾ ਕੇ ਜਿਹੜੀ ਆ ਪੂਰਾ ਪ੍ਰੋਪਰ ਦਿਖਾਉਂਦੇ ਆ। ਅੱਜ ਵੀ ਜਿਹੜੇ ਆ ਇਹ ਦਰਖਤ ਜੋ ਇਸ ਟਾਈਮ ਸੁਸ਼ੋਭਿਤ ਹੈ ਇਸ ਜਗ੍ਹਾ ਤੇ, ਜਿਸ ਦੀ ਸਾਈਡ ਤੋਂ ਕਵਰਿੰਗ ਪੂਰੀ ਪ੍ਰੋਪਰ ਕੀਤੀ ਹੋਈ ਹੈ ਔਰ ਅੱਜ ਵੀ ਇਹ ਹਰਿਆ ਭਰਿਆ। ਤਾਂ ਇਹ ਵੀ ਆਪਾਂ ਤੁਹਾਨੂੰ ਜਿਹੜੀ ਆ ਦਰਸ਼ਨ ਕਰਵਾਉਣੇ ਆ ਜੋ ਇਸ ਕਰੌਂਦੇ ਦੇ ਦਰਖਤ ਦੇ, ਜੋ ਉਸ ਟਾਈਮ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਕਰੌਂਦੇ ਦੇ ਦਰਖਤ ਜਿਹੜਾ ਪੈਦਾ ਕੀਤਾ ਸੀ ਇੱਕ ਦਾਤਨ ਤੋਂ।